ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜਿਸ ਦੇ ਵਿੱਚ ਚੋਣਾਂ ਦੇ ਤਰੀਕਾ ਦਾ ਐਲਾਨ ਹੋਣਾ ਦੱਸਦੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ 70 ਵਿਧਾਨ ਸਭਾ ਸੀਟਾਂ ਨੇ ਜਿਸ ਤੇ ਚੋਣਾਂ ਜਿਹੜੀਆਂ ਚੋਣਾਂ ਹੋਣੀਆਂ ਨੇ ਤਾਂ ਅੱਜ ਚੋਣਾਂ ਦੇ ਤਰੀਕਾ ਦਾ ਐਲਾਨ ਹੋ ਜਾਵੇਗਾ ਇਲੈਕਸ਼ਨ ਕਮਿਸ਼ਨ ਦੀ 2 ਵਜੇ ਅਹਿਮ ਪ੍ਰੈਸ ਕਾਨਫਰੰਸ ਹੋ ਜਾ ਰਹੀ ਹੈ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰੀਕੇ ਦੇ ਨਾਲ ਪਖਦਾ ਹੋਇਆ ਨਜ਼ਰ ਆ ਰਿਹਾ ਹੈ ਅੱਜ ਇਲੈਕਸ਼ਨ ਕਮਿਸ਼ਨ ਦੀ ਅਹਿਮ ਪੀਸੀ ਹੋਵੇਗੀ ਤਾਂ ਫੋਨ ਲਾਈਨ ਤੇ ਸਾਡੇ ਸਹਿਯੋਗੀ ਦਿੱਲੀ ਤੋਂ ਜੁੜ ਗਏ ਨੇ ਕਮਲ ਜੀ ਕਮਲ ਇਲੈਕਸ਼ਨ ਕਮਿਸ਼ਨ ਦੀ ਅੱਜ ਅਹਿਮ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਹਾਂ ਬਿਲਕੁਲ ਬਿਲਕੁਲ ਦਿੱਲੀ ਅਗਰ ਚਨਾਵਾਯੋਗ ਦੀ ਗੱਲ ਕਰੇ ਤਾਂ ਚਨਾਵਾਯੋਗ ਕੀ ਤਰ੍ਹਾਂ 2:00 ਵਜੇ ਇੱਕ ਪ੍ਰੈਸ ਕਾਨਫਰੰਸ ਹੋ ਰਹੀ ਹੈ ਪ੍ਰੈਸ ਕਾਨਫਰੰਸ ਮੇਂ ਦਿੱਲੀ ਸੇ ਜੁੜੇ ਜੋਸ ਨੂੰ ਆ ਕੀ ਤਰੀਕੇ ਦਾ ਐਲਾਨ ਜੋ ਹੈ ਉਹ ਕੀਤਾ ਜਾਏਗਾ ਸਾਥੀ ਸਾਥ ਨਾਮਾਂਕਨ ਦੀ ਤਾਰੀਖ ਵਾਪਸ ਲੈਣੇ ਦੀ ਤਾਰੀਖ सभी चुनाव वोटर है चाहे महिलाओं की बात करें चाहे जो वोटर जो जो है उनकी बात करें बुजुर्गो की बात करें ट्रांसजेंडर की बात करें सब एक डाटा जो है वो चुनाव आयोग कहीं ना कहीं दिल्ली वासियों के सामने पेश करेगा और चुनाव की तारीखों का ऐलान जो है वो किया जाएगा और आज जब चुनाव आयोग की घोषणा जो है वो हो जाएगी तो कहीं ना कहीं हजार संहिता लागू जो है वो हो जाती है जी कमल चुनाव अखाड़ा अब पूरी तरीके से गरमाया हुआ दिखाई देगा हाँ बिल्कुल अगर च, अगर दिल्ली चुनाव की बात करें तो दिल्ली चुनाव में लगातार जो है लगातार दिल्ली के अंदर लगातार जो है पार्टियों की जो गहमा गहमी है वो चल पड़ी है आपस आप में एक दूसरे के आरोप प्रत्यारोप भी आ, लग रहे हैं और लगातार अगर आम आदमी पार्टी की बात करें तो आम आदमी पार्टी ने अपने सत्तर उम्मीदवारों की घोषणा जो है वो तो काफी पहले जो है वो कर दी थी लेकिन अगर बात करें उसमें कांग्रेस की या बीजेपी की तो कांग्रेस भी अपने दो उम्मीदवारों की लिस्ट जो है वो जारी कर पाई है और बीजेपी ने तो हाल ही में दो दिन पहले ही अपने छब्बीस उम्मीदवारों की लिस्ट जो है वो जारी की थी और लगे हुए जो बच्चों में उम्मीदवार है अब लगता है की जल्दी जो है वो देखने के लिए मिलेंगे क्योंकि अब जब चुनाव आयोग की तारीखों का जो चुनाव आयोग तारीखों का ऐलान कर देगा तो कहीं ना कहीं अब ਜੋ ਨਾਮੰਕਨ ਦੀ ਪ੍ਰਕਿਰਿਆ ਹੈ ਉਹ ਵੀ ਸ਼ੁਰੂ ਹੁੰਦੀ ਹੋਈ ਦਿਖਾਈ ਦੇਗੀ ਜੀ ਜੀ तमाम ਜਾਣਕਾਰੀ ਦੇਣ ਲਈ ਧੰਨਵਾਦ ਤਾਂ ਦਿੱਲੀ ਦੇ ਵਿੱਚ ਚੋਣ ਅਖਾੜਾ ਪੂਰੇ ਤਰੀਕੇ ਦੇ ਨਾਲ ਪੱਕਦਾ ਹੋਇਆ ਹੁਣ ਨਜ਼ਰ ਆਵੇਗਾ ਸਾਰੀਆਂ ਪਾਰਟੀਆਂ ਦੇ ਵੱਲੋਂ ਜੋ ਜਦੋਂ ਜੈਦ ਲਗਾਈ ਜਾਵੇਗੀ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਹੀ ਸਰਕਾਰ ਬਣੇ ਤਾਂ ਅੱਜ ਚੋਣ ਤਰੀਕਾ ਦਾ ਐਲਾਨ ਹੋ ਜਾਣਾ ਹੈ 70 ਵਿਧਾਨ ਸਭਾ ਸੀਟਾਂ ਨੇ ਦਿੱਲੀ ਦੇ ਵਿੱਚ ਜਿੱਥੇ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚਲੀਆਂ ਗਈਆਂ ਨੇ ਅੱਜ 2:00 ਵਜੇ ਇਹ ਹੈ ਮ press conference ਹੋਣੀ ਹੈ ਇਲੈਕਸ਼ਨ ਕਮਿਸ਼ਨ ਦਿੱਤਾ ਚੋਣਾਂ ਦੇ ਤਰੀਕਾ ਨੂੰ ਜਿਹੜਾ ਲੈ ਕੇ ਐਲਾਨ ਕੀਤਾ ਜਾਵੇਗਾ ਜਿਸ ਨੂੰ ਜਿਸ ਤੋਂ ਬਾਅਦ ਸਾਰੀਆਂ ਪਾਰਟੀਆਂ ਹੋਰ ਗਰਮਉਂਦੀਆਂ ਹੋਈਆਂ ਨਜ਼ਰ ਆਣ ਗਿਆ ਚੋਣ ਮੈਦਾਨ ਦੇ ਵਿੱਚ ਜਿਹੜੀ ਪੂਰੀ ਜਦੋਜਹਿਤ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਈ ਜਾਵੇਗੀ ਤਾਂ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦਿੱਟਾਉਣਾ ਦੇ ਵੱਲੋਂ ਆਪਣੇ ਸਾਰੇ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਤਾਂ ਕਾਂਗਰਸ ਅਤੇ ਭਾਜਪਾ ਦੇ ਵੱਲੋਂ ਵੀ ਬਾਕੀ ਰਹਿੰਦੇ ਉਮੀਦਵਾਰਾਂ ਦੀ ਲਿਸਟ ਜਲਦੀ ਹੀ ਜਾਰੀ ਕਰਨ ਦੀ ਜੋ ਯੋਜਨਾ ਬਣਾਈ ਜਾਵੇਗੀ ਕਿਉਂਕਿ ਅੱਜ ਐਲਾਨ ਹੋ ਜਾਣਾ ਹੈ ਚੋਣਾਂ ਦੇ ਤਰੀਕਾ ਦਾ ਤਾਂ ਕੁਝ ਹੀ ਸਮੇਂ ਬਾਅਦ ਪਤਾ ਲੱਗ ਜਾਵੇਗਾ ਕਿ ਦਿੱਲੀ ਵਿਧਾਨ ਸਭਾ ਚੋਣਾਂ ਕਦੋਂ ਹੋ ਰਹੀਆਂ ਨੇ ਤਵੱਡੀ ਖਬਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦਰਸਲ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਦੁਪਹਿਰ 2 ਵਜੇ ਇਲੈਕਸ਼ਨ ਕਮਿਸ਼ਨ ਦੀ ਅਹਿਮ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜਿਸ ਦੇ ਵਿੱਚ ਚੋਣਾਂ ਦੀ ਤਰੀਕਾ ਦਾ ਐਲਾਨ ਹੋਣਾ ਦੱਸ ਦੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ 70 ਵਿਧਾਨ ਸਭਾ ਸੀਟਾਂ ਨੇ ਜਿਸ ਤੇ ਚੋਣਾਂ ਜਿਹੜੀਆਂ ਚੋਣਾਂ ਹੋਣੀਆਂ ਨੇ ਤਾਂ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਇਲੈਕਸ਼ਨ ਕਮਿਸ਼ਨ ਦੀ 2 ਵਜੇ ਅਹਿਮ ਪ੍ਰੈਸ ਕਾਨਫਰੰਸ ਹੋ ਜਾ ਰਹੀ ਹੈ ਕਾ ਦਿੱਲੀ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰੀਕੇ ਦੇ ਨਾਲ ਪਖਦਾ ਹੋਇਆ ਨਜ਼ਰ ਆ ਰਿਹਾ ਹੈ ਅੱਜ ਇਲੈਕਸ਼ਨ ਕਮਿਸ਼ਨ ਦੀ ਅਹਿਮ ਪੀਸੀ ਹੋਵੇਗੀ ਤਾਂ ਫੌਨ ਲਾਈਨ ਤੇ ਸਾਡੇ ਸਹਿਯੋਗੀ ਦਿੱਲੀ ਤੋਂ ਜੁੜ ਗਏ ਨੇ ਕਮਲ ਜੀ ਕਮਲ ਇਲੈਕਸ਼ਨ ਕਮਿਸ਼ਨ ਦੀ ਅੱਜ ਅਹਿਮ ਪ੍ਰੈਸ ਕਾਨਫਰੈਂਸ ਹੋਣ ਜਾ ਰਹੀ ਹੈ ਚੋਣਾਂ ਦੇ ਤਰੀਕਾ ਦਾ ਐਲਾਨ ਹੋ ਜਾਵੇਗਾ ਸਾ ਬਿਲਕੁਲ ਬਿਲਕੁਲ ਦਿੱਲੀ ਅਗਰ ਚੋਣ ਆਯੋਗ ਦੀ ਗੱਲ ਕਰੇ ਤਾਂ ਚੋਣ ਆਯੋਗ ਕੀ ਤਰ੍ਹਾਂ 2:00 ਵਜੇ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਇਸ ਕਾਨਫਰੈਂਸ दिल्ली से जुड़े कुछ नाव की तारीखों का ऐलान जो है वो किया जाएगा साथ ही साथ नामांकन की तारीख वापस लेने की तारीख और सभी जितने चुनाव वोटर हैं है चाहे महिलाओं की बात करें चाहे जो वोटर हैं उनकी बात करें बुजुर्गों की बात करें ट्रांसजेंडर की बात करें सब एक डाटा जो है वो चुनाव आयोग कहीं ना कहीं दिल्ली वासियों के सामने पेश करेगा और चुनाव की तारीखों का ऐलान जो है वो किया जाएगा और आज जब चुनाव आयोग की घोषणा जो है वो हो जाएगी तो कहीं ना कहीं हजार संहिता भी लागू जो है वो हो जाती है जी कमल चुनाव अखाड़ा अब पूरी तरीके से गरमाया हुआ दिखाई देगा People are going to... अगर दिल्ली चुनाव की बात करें तो दिल्ली चुनाव में लगातार जो है लगातार दिल्ली के अंदर लगातार जो है पार्टियों की जो गहमा गहमी है वो चल पड़ी है आपस आप में एक दूसरे के आरोप प्रत्यारोप भी लग रहे हैं और लगातार अगर आम आदमी पार्टी की बात करें तो आम आदमी पार्टी ने अपने सत्तर उम्मीदवारों की घोषणा जो है वो तो काफी पहले जो है वो कर दी थी, थी लेकिन अगर बात करें उसमें कांग्रेस की या बीजेपी की तो कांग्रेस भी अपनी दो उम्मीदवारों की लिस्ट जो है वो जारी कर पाई है और बीजेपी ने तो हाल ही में दो दिन पहले ही अपने छब्बीस उम्मीदवारों की लिस्ट जो है वो जारी की थी और लगे हुए जो बच्चों तो तो में उम्मीदवार है अब लगता है की जल्दी जो है वो देखने के लिए मिलेंगे क्योंकि अब जब चुनाव आयोग की तारीखों का जो चुनाव आयोग तारीखों का ऐलान कर देगा तो कहीं कही ना कहीं अब ਜੋ ਨਾਮਾਂਕਨ ਕੀ ਪਰਕੀ ਗਿਆ ਹੈ ਉਹ ਵੀ ਸੁਣਨ ਹੋਤੀ ਹੈ ਦਿਖਾਈ ਦੇਗੀ ਜੀ ਜੀ तमाम ਜਾਣਕਾਰੀ ਦੇਣ ਲਈ ਧੰਨਵਾਦ ਤਾਂ ਦਿੱਲੀ ਦੇ ਵਿੱਚ ਚੋਣ ਅਖਾੜਾ ਪੂਰੇ ਤਰੀਕੇ ਦੇ ਨਾਲ ਪਕਦਾ ਹੋਇਆ ਹੁਣ ਨਜ਼ਰ ਆਵੇਗਾ ਸਾਰੀਆਂ ਪਾਰਟੀਆਂ ਦੇ ਵੱਲੋਂ ਜੋ ਜਿੱਦੋ ਜਹਿਦ ਲਗਾਈ ਜਾਵੇਗੀ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਹੀ ਸਰਕਾਰ ਬਣੇ ਤਾਂ ਅੱਜ ਚੋਣ ਤਰੀਕਾ ਦਾ ਐਲਾਨ ਹੋ ਜਾਣਾ ਹੈ 70 ਵਿਧਾਨ ਸਭਾ ਸੀਟਾਂ ਨੇ ਦਿੱਲੀ ਦੇ ਵਿੱਚ ਜਿੱਥੇ ਚੋਣਾ ਹੋਣ ਜਾ ਰਹੀਆਂ ਨੇ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚਲੀਆਂ ਗਈਆਂ ਨੇ ਅੱਜ 2 ਵਜੇ ਇਹ ਹੈ ਮpress ਕਾਨਫਰੰਸ ਹੋਣੀ ਹੈ ਇਲੈਕਸ਼ਨ ਕਮਿਸ਼ਨ ਦਿੱਤਾ ਚੋਣਾਂ ਦੇ ਤਰੀਕਾ ਨੂੰ ਜਿਹੜਾ ਲੈ ਕੇ ਐਲਾਨ ਕੀਤਾ ਜਾਵੇਗਾ ਜਿਸ ਨੂੰ ਜਿਸ ਤੋਂ ਬਾਅਦ ਸਾਰੀਆਂ ਪਾਰਟੀਆਂ ਹੋਰ ਗਰਮਉਂਦੀਆਂ ਹੋਈਆਂ ਨਜ਼ਰ ਆਣ ਗਿਆ ਚੋਣ ਮੈਦਾਨ ਦੇ ਵਿੱਚ ਜਿਹੜੀ ਪੂਰੀ ਜਦੋਜਹਿਤ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਈ ਜਾਵੇਗੀ ਤਾਂ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦਿੱਤਾ ਉਹਨਾਂ ਦੇ ਵੱਲੋਂ ਆਪਣੇ ਸਾਰੇ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਤਾਂ ਕਾਂਗਰਸ ਅਤੇ ਭਾਜਪਾ ਦੇ ਵੱਲੋਂ ਵੀ ਬਾਕੀ ਰਹਿੰਦੇ ਉਮੀਦਵਾਰਾਂ ਦੀ ਲਿਸਟ ਜਲਦੀ ਹੀ ਜਾਰੀ ਕਰਨ ਦੀ ਜੋ ਯੋਜਨਾ ਬਣਾਈ ਜਾਵੇਗੀ ਕਿਉਂਕਿ ਅੱਜ ਐਲਾਨ ਹੋ ਜਾਣਾ ਹੈ ਚੋਣਾਂ ਦੇ ਤਰੀਕਾ ਦਾ ਤਾਂ ਕੁਝ ਹੀ ਸਮੇਂ ਬਾਅਦ ਪਤਾ ਲੱਗ ਜਾਵੇਗਾ ਕਿ ਦਿੱਲੀ ਵਿਧਾਨ ਸਭਾ ਚੋਣਾਂ ਕਦੋਂ ਹੋ ਰਹੀਆਂ ਨੇ ਤਾਂ ਵੱਡੀ ਖਬਰ ਹੈ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦਰਸਲ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਦੁਪਹਿਰ 2 ਵਜੇ ਇਲੈਕਸ਼ਨ ਕਮਿਸ਼ਨ ਦੀ ਅਹਿਮ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜਿਸ ਦੇ ਵਿੱਚ ਚੋਣਾਂ ਦੀ ਤਰੀਕਾ ਦਾ ਐਲਾਨ ਹੋਣਾ ਦੱਸਦੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ 70 ਵਿਧਾਨ ਸਭਾ ਸੀਟਾਂ ਨੇ ਜਿਸ ਤੇ ਚੋਣਾਂ ਜਿਹੜੀਆਂ ਚੋਣਾਂ ਹੋਣੀਆਂ ਨੇ ਤਾਂ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਇਲੈਕਸ਼ਨ ਕਮਿਸ਼ਨ ਦੀ 2 ਵਜੇ ਅਹਿਮ ਪ੍ਰੈਸ ਕਾਨਫਰੰਸ ਹੋ ਜਾ ਰਹੀ ਹੈ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰੀਕੇ ਦੇ ਨਾਲ ਪਖਦਾ ਹੋਇਆ ਨਜ਼ਰ ਆ ਰਿਹਾ ਹੈ ਅੱਜ ਇਲੈਕਸ਼ਨ ਕਮਿਸ਼ਨ ਦੀ ਅਹਿਮ ਪੀਸੀ ਹੋਵੇਗੀ ਤਾਂ ਫੋਨ ਲਾਈਨ ਤੇ ਸਾਡੇ ਸਹਿਯੋਗੀ ਦਿੱਲੀ ਤੋਂ ਜੁੜ ਗਏ ਨੇ ਕਮਲ ਜੀ ਕਮਲ ਇਲੈਕਸ਼ਨ ਕਮਿਸ਼ਨ ਦੀ ਅੱਜ ਅਹਿਮ ਪ੍ਰੈਸ ਕਾਨਫਰੈਂਸ ਹੋਣ ਜਾ ਰਹੀ ਹੈ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਹਾਂ ਬਿਲਕੁਲ ਬਿਲਕੁਲ ਦਿੱਲੀ ਅਗਰ ਚਨਾਵਾਯੋਗ ਦੀ ਗੱਲ ਕਰੇ ਤਾਂ ਚਨਾਵਾਯੋਗ ਕੀ ਤਰ੍ਹਾਂ 2:00 ਵਜੇ ਇੱਕ ਪ੍ਰੈਸ ਕਾਨਫਰੈਂਸ ਕੀਤੀ ਗਈ ਹੋਈ ਹੈ ਪ੍ਰੈਸ ਕਾਨਫਰੈਂਸ दिल्ली से जुड़े जो चुनाव की तारीखों का ऐलान जो है वो किया जाएगा साथ ही साथ नामांकन की तारीख वापस लेने की तारीख सभी जितने चुनाव वोटर है चाहे महिलाओं की बात करें चाहे जो वोटर जो है उनकी बात करें बुजुर्गों की बात करें ट्रांसजेंडर की बात करें सब एक डाटा जो है वो चुनाव आयोग कहीं ना कहीं दिल्ली वासियों के सामने पेश करेगा और चुनाव की तारीखों का ऐलान जो है वो किया जाएगा और आज जब चुनाव आयोग की घोषणा जो है वो हो जाएगी तो कहीं ना कहीं हजार संहिता भी लागू जो है वो हो जाती है जी कमल चुनाव अखाड़ा अब पूरी तरीके से गरमाया हुआ दिखाई देगा बिल्कुल अगर च, अगर दिल्ली चुनाव की बात करें तो दिल्ली चुनाव में लगातार जो है लगातार दिल्ली के अंदर लगातार जो है पार्टियों की जो गहमा गहमी है वो चल पड़ी है आपस में एक दूसरे के आरोप प्रत्यारोप भी आ, लग रहे हैं और लगातार अगर आम आदमी पार्टी की बात करें तो आम आदमी पार्टी ने अपने सत्तर उम्मीदवारों की घोषणा जो है वो तो काफी पहले जो है वो कर दी थी लेकिन अगर बात करें उसमें कांग्रेस की या बीजेपी की तो कांग्रेस भी अपनी दो उम्मीदवारों की लिस्ट जो है वो जारी कर पाई है और बीजेपी ने तो हाल ही में दो दिन पहले ही अपने छब्बीस उम्मीदवारों की लिस्ट जो है वो जारी की थी और लगे हुए जो बच्चे हुए उम्मीदवार है अब लगता है की जल्दी जो है वो देखने के लिए मिलेंगे क्योंकि अब जब चुनाव आयोग की तारीखों का जो चुनाव आयोग तारीखों का ऐलान कर देगा तो कहीं ना कहीं अब ਜੋ ਮੰਗਨ ਕੀ ਪੱਤਰ ਦਿੱਤਾ ਗਿਆ ਹੈ ਉਹ ਵੀ ਸੁਣਨ ਹੋਤੀ ਹੈ ਦਿਖਾਈ ਦੇਗੀ ਜੀ ਜੀ तमाम ਜਾਣਕਾਰੀ ਦੇਣ ਲਈ ਧੰਨਵਾਦ ਤਾਂ ਦਿੱਲੀ ਦੇ ਵਿੱਚ ਚੋਣ ਅਖਾੜਾ ਪੂਰੇ ਤਰੀਕੇ ਦੇ ਨਾਲ ਪਖਦਾ ਹੋਇਆ ਹੁਣ ਨਜ਼ਰ ਆਵੇਗਾ ਸਾਰੀਆਂ ਪਾਰਟੀਆਂ ਦੇ ਵੱਲੋਂ ਜੋ ਜਦੋਂ ਜੈਦ ਲਗਾਈ ਜਾਵੇਗੀ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਹੀ ਸਰਕਾਰ ਬਣੇ ਤਾਂ ਅੱਜ ਚੋਣ ਤਰੀਕਾ ਦਾ ਐਲਾਨ ਹੋ ਜਾਣਾ ਹੈ 70 ਵਿਧਾਨ ਸਭਾ ਸੀਟਾਂ ਨੇ ਦਿੱਲੀ ਦੇ ਵਿੱਚ ਜਿੱਥੇ ਚੋਣਾ ਹੋਣ ਜਾ ਰਹੀਆਂ ਨੇ ਤਾਂ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚਲੀਆਂ ਗਈਆਂ ਨੇ ਅੱਜ 2 ਵਜੇ ਇਹ ਹੈ ਮ press conference ਹੋਣੀ ਹੈ ਇਲੈਕਸ਼ਨ ਕਮਿਸ਼ਨ ਦਿੱਤਾ ਚੋਣਾਂ ਦੇ ਤਰੀਕਾ ਨੂੰ ਜਿਹੜਾ ਲੈ ਕੇ ਐਲਾਨ ਕੀਤਾ ਜਾਵੇਗਾ ਜਿਸ ਨੂੰ ਜਿਸ ਤੋਂ ਬਾਅਦ ਸਾਰੀਆਂ ਪਾਰਟੀਆਂ ਹੋਰ ਗਰਮਉਂਦੀਆਂ ਹੋਈਆਂ ਨਜ਼ਰ ਆਣ ਗਿਆ ਚੋਣ ਮੈਦਾਨ ਦੇ ਵਿੱਚ ਜਿਹੜੀ ਪੂਰੀ ਜਦੋਜਹਿਤ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਈ ਜਾਵੇਗੀ ਤਾਂ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦਿੱਟਾਉਣਾ ਦੇ ਵੱਲੋਂ ਆਪਣੇ ਸਾਰੇ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਤਾਂ ਕਾਂਗਰਸ ਅਤੇ ਭਾਜਪਾ ਦੇ ਵੱਲੋਂ ਵੀ ਬਾਕੀ ਰਹਿੰਦੇ ਉਮੀਦਵਾਰਾਂ ਦੀ ਲਿਸਟ ਜਲਦੀ ਹੀ ਜਾਰੀ ਕਰਨ ਦੀ ਜੋ ਯੋਜਨਾ ਬਣਾਈ ਜਾਵੇਗੀ ਕਿਉਂਕਿ ਅੱਜ ਐਲਾਨ ਹੋ ਜਾਣਾ ਹੈ ਚੋਣਾਂ ਦੇ ਤਰੀਕਾ ਦਾ ਤਾਂ ਕੁਝ ਹੀ ਸਮੇਂ ਬਾਅਦ ਪਤਾ ਲੱਗ ਜਾਵੇਗਾ ਕਿ ਦਿੱਲੀ ਵਿਧਾਨ ਸਭਾ ਚੋਣਾਂ ਕਦੋਂ ਹੋ ਰਹੀਆਂ ਨੇ ਤਾਂ ਵੱਡੀ ਖਬਰ ਹੈ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦਰਸਲ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਦੁਪਹਿਰ 2 ਵਜੇ ਇਲੈਕਸ਼ਨ ਕਮਿਸ਼ਨ ਦੀ ਅਹਿਮ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜਿਸ ਦੇ ਵਿੱਚ ਚੋਣਾਂ ਦੀ ਤਰੀਕਾ ਦਾ ਐਲਾਨ ਹੋਣਾ ਦੱਸਦੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ 70 ਵਿਧਾਨ ਸਭਾ ਸੀਟਾਂ ਨੇ ਜਿਸ ਤੇ ਚੋਣਾਂ ਜਿਹੜੀਆਂ ਚੋਣਾਂ ਹੋਣੀਆਂ ਨੇ ਤਾਂ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਇਲੈਕਸ਼ਨ ਕਮਿਸ਼ਨ ਦੀ 2 ਵਜੇ ਅਹਿਮ ਪ੍ਰੈਸ ਕਾਨਫਰੰਸ ਹੋ ਜਾ ਰਹੀ ਹੈ ਕਿ ਦਿੱਲੀ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰੀਕੇ ਦੇ ਨਾਲ ਪਖਦਾ ਹੋਇਆ ਨਜ਼ਰ ਆ ਰਿਹਾ ਹੈ ਅੱਜ ਇਲੈਕਸ਼ਨ ਕਮਿਸ਼ਨ ਦੀ ਅਹਿਮ ਪੀਸੀ ਹੋਵੇਗੀ ਤਾਂ ਫੋਨ ਲਾਈਨ ਤੇ ਸਾਡੇ ਸਹਿਯੋਗੀ ਦਿੱਲੀ ਤੋਂ ਜੁੜ ਗਏ ਨੇ ਕਮਲ ਜੀ ਕਮਲ ਇਲੈਕਸ਼ਨ ਕਮਿਸ਼ਨ ਦੀ ਅੱਜ ਅਹਿਮ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ ਚੋਣਾਂ ਦੇ ਤਰੀਕਾ ਦਾ ਐਲਾਨ ਹੋ ਜਾਵੇਗਾ ਬਿਲਕੁਲ ਬਿਲਕੁਲ ਦਿੱਲੀ ਅਗਰ ਚਨਾਵਾਯੋਗ ਦੀ ਗੱਲ ਕਰੇ ਤਾਂ ਚਨਾਵਾਯੋਗ ਕੀ ਤਰ੍ਹਾਂ 2:00 ਵਜੇ ਪ੍ਰੈਸ ਕਾਨਫਰੰਸ ਅੱਜ ਹੋ ਰਹੀ ਹੈ ਪ੍ਰੈਸ ਕਾਨਫਰੰਸ ਇਸੇ ਦੇ ਜੁੜੇ ਜੋ ਚਨਾਵ ਦੀ ਤਾਰੀਖ ਦਾ ਐਲਾਨ ਜੋ ਹੈ ਉਹ ਕੀਤਾ ਜਾਏਗਾ ਸਾਕੇ ਸਾਥ ਨਾਮਜ਼ਦਨ ਦੀ ਤਾਰੀਖ ਵਾਪਸ ਲੈਣੇ ਦੀ ਤਾਰੀਖ सभी चुनाव वोटर हैं है चाहे महिलाओं की बात करें चाहे जो वोटर हैं उनकी जी, बात करें बुजुर्गों की बात करें ट्रांसजेंडर की बात करें सब एक डाटा जो है वो चुनाव आयोग कहीं ना कहीं दिल्ली वासियों के सामने पेश करेगा और चुनाव की तारीखों का ऐलान जो है वो किया जाएगा और आज जब चुनाव आयोग की घोषणा जो है वो हो जाएगी तो कहीं ना कहीं हचार संहिता लागू जो है वो हो जाती है जी कमल चुनाव अखाड़ा अब पूरी तरीके से गरमाया हुआ दिखाई देगा बिल्कुल अगर च, अगर दिल्ली चुनाव की बात करें तो दिल्ली चुनाव में लगातार जो है लगातार दिल्ली के अंदर लगातार जो जो है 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 पार्टियों की जो है, वो चल पड़ी आपस आप में एक दूसरे के आरोप लग रहे हैं और लगातार अगर आम आदमी पार्टी ने तो अपने सत्तर उम्मीदवारों की घोषणा जो है वो तो काफी पहले जो है वो कर दी थी लेकिन अगर बात करें उसमें कांग्रेस की या बीजेपी की तो कांग्रेस भी अपनी दो उम्मीदवारों की लिस्ट जो है वो जारी कर पाई है और बीजेपी ने तो हाल ही में दो दिन पहले ही अपने 26 उम्मीदवारों की लिस्ट जो है वो जारी की थी और लगे हुए जो बच्चों में उम्मीदवार है लगता है कि जल्दी जो है वो देखने के लिए मिलेंगे क्योंकि अब जब चुनाव आयोग की तारीखों का जो चुनाव आयोग तारीखों का ऐलान कर देगा तो कहीं कही ना कहीं अब ਜੋ ਨਮੰਕਨ ਕੀਤਾ ਗਿਆ ਹੈ ਉਹ ਵੀ ਸ਼ੁਰੂ ਹੁੰਦੀ ਹੋਈ ਦਿਖਾਈ ਦੇਗੀ ਜੀ ਜੀ तमाम ਜਾਣਕਾਰੀ ਦੇਣ ਲਈ ਧੰਨਵਾਦ ਤਾਂ ਦਿੱਲੀ ਦੇ ਵਿੱਚ ਚੋਣ ਅਖਾੜਾ ਪੂਰੇ ਤਰੀਕੇ ਦੇ ਨਾਲ ਪੱਕਦਾ ਹੋਇਆ ਹੁਣ ਨਜ਼ਰ ਆਵੇਗਾ ਸਾਰੀਆਂ ਪਾਰਟੀਆਂ ਦੇ ਵੱਲੋਂ ਜੋ ਜਦੋਂ ਜੈਦ ਲਗਾਈ ਜਾਵੇਗੀ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਬਣੇ ਤਾਂ ਅੱਜ ਚੋਣ ਤਰੀਕਾ ਦਾ ਐਲਾਨ ਹੋ ਜਾਣਾ ਹੈ 70 ਵਿਧਾਨ ਸਭਾ ਸੀਟਾਂ ਨੇ ਦਿੱਲੀ ਦੇ ਵਿੱਚ ਜਿੱਥੇ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਾਰੀਆਂ ਪਾਰਟੀਆਂ ਦੇ ਵੱਲੋਂ ਤਿਆਰੀਆਂ ਖਿੱਚਲੀਆਂ ਗਈਆਂ ਨੇ ਅੱਜ 2 ਵਜੇ ਅਹਿਮ ਪ੍ਰੈਸ ਕਾਨਫਰੰਸ ਹੋਣੀ ਹੈ ਇਲੈਕਸ਼ਨ ਕਮਿਸ਼ਨ ਦਿੱਤਾ ਚੋਣਾਂ ਦੇ ਤਰੀਕਾ ਨੂੰ ਜਿਹੜਾ ਲੈ ਕੇ ਐਲਾਨ ਕੀਤਾ ਜਾਵੇਗਾ ਜਿਸ ਨੂੰ ਜਿਸ ਤੋਂ ਬਾਅਦ ਸਾਰੀਆਂ ਪਾਰਟੀਆਂ ਹੋਰ ਗਰਮਉਂਦੀਆਂ ਹੋਈਆਂ ਨਜ਼ਰ ਆਣ ਗਿਆ ਚੋਣ ਮੈਦਾਨ ਦੇ ਵਿੱਚ ਜਿਹੜੀ ਪੂਰੀ ਜਦੋਂ ਜਿਹੜੇ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਈ ਜਾਵੇਗੀ ਤਾਂ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਤਾਉਣਾ ਦੇ ਵੱਲੋਂ ਆਪਣੇ ਸਾਰੇ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ ਤਾਂ ਕਾਂਗਰਸ ਅਤੇ ਭਾਜਪਾ ਦੇ ਵੱਲੋਂ ਵੀ ਬਾਕੀ ਰਹਿੰਦੇ ਉਮੀਦਵਾਰਾਂ ਦੀ ਲਿਸਟ ਜਲਦੀ ਹੀ ਜਾਰੀ ਕਰਨ ਦੀ ਜੋ ਯੋਜਨਾ ਬਣਾਈ ਜਾਵੇਗੀ ਕਿਉਂਕਿ ਅੱਜ ਐਲਾਨ ਹੋ ਜਾਣਾ ਚੋਣਾਂ ਦੇ ਤਰੀਕਾ ਦਾ ਤਾਂ ਕੁਝ ਹੀ ਸਮੇਂ ਬਾਅਦ ਪਤਾ ਲੱਗ ਜਾਵੇਗਾ ਕਿ ਦਿੱਲੀ ਵਿਧਾਨ ਸਭਾ ਚੋਣਾਂ ਕਦੋਂ ਹੋ ਰਹੀਆਂ ਨੇ ਤਾਂ ਵੱਡੀ ਖਬਰ ਹੈ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦਰਸਲ ਅੱਜ ਚੋਣਾਂ ਦੀ ਤਰੀਕਾ ਦਾ ਐਲਾਨ ਹੋ ਜਾਵੇਗਾ ਦੁਪਹਿਰ 2 ਵਜੇ ਇਲੈਕਸ਼ਨ ਕਮਿਸ਼ਨ ਦੀ ਅਹਿਮ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਜਿਸ ਦੇ ਵਿੱਚ ਚੋਣਾਂ ਦੀ ਤਰੀਕਾ ਦਾ ਐਲਾਨ ਹੋਣਾ ਦੱਸ ਦੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ 70 ਵਿਧਾਨ ਸਭਾ ਸੀਟਾਂ ਨੇ ਜਿਸ ਤੇ ਚੋਣ ਜਿਹੜੀਆਂ ਚੋਣਾਂ ਹੋਣੀਆਂ ਨੇ ਤਾਂ ਅੱਜ ਚੋਣਾਂ ਦੇ ਤਰੀਕਾ ਦਾ ਐਲਾਨ ਹੋ ਜਾਵੇਗਾ ਇਲੈਕਸ਼ਨ ਕਮਿਸ਼ਨ ਦੀ 2 ਵਜੇ ਅਹਿਮ ਪ੍ਰੈਸ ਕਾਨਫਰੰਸ ਹੋ ਜਾ ਰਹੀ ਹੈ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦਾ ਅਖਾੜਾ ਪੂਰੀ ਤਰੀਕੇ ਦੇ ਨਾਲ ਪਖਦਾ ਹੋਇਆ ਨਜ਼ਰ ਆ ਰਿਹਾ ਹੈ ਅੱਜ ਇਲੈਕਸ਼ਨ ਕਮਿਸ਼ਨ ਦੀ ਅਹਿਮ ਪੀਸੀ ਹੋਵੇਗੀ ਤਾਂ ਫੋਨ ਲਾਈਨ ਤੇ ਸਾਡੇ ਸਹਿਯੋਗੀ ਦਿੱਲੀ ਤੋਂ ਜੁੜ ਗਏ ਨੇ ਕਮਲ ਜੀ ਕਮਲ ਇਲੈਕਸ਼ਨ ਕਮਿਸ਼ਨ ਦੀ ਅੱਜ ਅਹਿਮ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ ਚੋਣਾਂ ਦੇ ਤਰੀਕਾ ਦਾ ਐਲਾਨ ਹੋ ਜਾਵੇਗਾ ਬਿਲਕੁਲ ਦਿੱਲੀ ਅਗਰ ਚਨਾਵਾਯੋਗ ਦੀ ਗੱਲ ਕਰੇ ਤਾਂ ਚਨਾਵਾਯੋਗ ਕੀ ਤਰ੍ਹਾਂ 2:00 ਪੀਐਸ ਕਾਨਫਰੈਂਸ ਤੇ ਹੋ ਰਹੀ ਹੈ ਪ੍ਰੈਸ ਕਾਨਫਰੈਂਸ दिल्ली से जुड़े जो चुनाव की तारीखों का ऐलान जो है वो किया जाएगा साथ ही साथ नामांकन की तारीख वापस लेने की तारीख और सभी जितने चुनाव वोटर हैं चाहे है, महिलाओं की बात करें चाहे जो, जो उनकी जी। बात करें, बुजुर्गो की बात करें ट्रांसजेंडर की बात करें सब एक डाटा जो है वो चुनाव आयोग कहीं ना कहीं दिल्ली वासियों के सामने पेश करेगा और चुनाव की तारीखों का ऐलान जो है वो किया जाएगा और आज जब चुनाव आयोग की घोषणा जो है वो हो जाएगी तो कहीं ना कहीं हजार संहिता भी लागू जो है वो हो जाती है जी कमल चुनाव अखाड़ा अब पूरी तरीके से गरमाया हुआ दिखाई देगा बिल्कुल अगर च, अगर दिल्ली चुनाव की बात करें तो दिल्ली चुनाव में लगातार जो है लगातार दिल्ली के अंदर लगातार जो जो है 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 पार्टियों की जो है, वो चल पड़ी आपस आप में एक दूसरे के भी आ, लग रहे हैं और लगातार अगर आम आदमी पार्टी की बात करें तो आम आदमी पार्टी ने अपने सत्तर उम्मीदवारों की घोषणा जो है वो तो काफी पहले जो है वो कर दी थी लेकिन अगर बात करें उसमें कांग्रेस की या बीजेपी की तो कांग्रेस भी अपनी दो उम्मीदवारों की लिस्ट जो है वो जारी कर पाई है और बीजेपी ने तो हाल ही में दो दिन पहले ही अपने 26 उम्मीदवारों के जो है वो जाके टिक और लादीज जो बचे हुए उम्मीदवार है वो लगता है कि जल्दी जो है वो देखने के लिए मिलेंगे क्यों...